ਅੱਜ ਦੀ ਇਹ ਪ੍ਰੈਸ ਵਾਰਤਾ ਜਿਹੜਾ ਲੰਗਿਆ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸਪੈਸ਼ਲ ਸੈਸ਼ਨ ਆ ਉਹਦੇ ਬਾਰੇ ਆ ਕਿ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਕੀ ਕੀ ਡਿਸਕਸ਼ਨ ਹੋਈਆਂ ਲੱਗੀਆਂ ਔਰ ਕਿਹੜੇ ਕਿਹੜੇ ਬਿਲ ਪਾਸ ਹੋਏ ਨੇ ਬੈਸੇ ਤੁਸੀਂ ਸਾਰਿਆਂ ਨੇ ਕਵਰ ਕੀਤਾਗਾ ਪਰ ਲੇਕਿਨ ਇਹਦੇ ਅੰਦਰ ਜੋ ਬਲੱਖਣ ਚੀਜ਼ਾਂ ਦੇਖਣ ਚਾਹੁੰਦੇ ਆ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਲੱਗੀਆਂ 10 ਤੇ 11 ਤਰੀਕ ਦਾ 10 ਤੇ 11 ਤਰੀਕ ਦਾ ਸਪੈਸ਼ਲ ਸੈਸ਼ਨ ਜਿਹੜਾ ਰੱਖਿਆ ਗਿਆ ਔਰ ਜਦੋਂ ਪਹਿਲੇ ਦਿਨ 10 ਤਰੀਕ ਨੂੰ ਬੀਏਸੀ ਦੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਹੋਈ ਤਾਂ ਉਸ ਕਮੇਟੀ ਦੀ ਮੀਟਿੰਗ ਦੇ ਅੰਦਰ ਇਹ ਵਿਚਾਰ ਬਟਾਦਰਾ ਹੋਇਆ ਕਿ ਸੈਸ਼ਨ ਜਿਹੜਾ ਉਹ ਛੋਟਾਗਾ ਆਪੋਜੀਸ਼ਨ ਧਿਰਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ ਤਾਂ ਉਹ ਸੈਸ਼ਨ ਜਿਹੜਾ ਸੀ 2 ਦਿਨ ਦਾ ਬਦਾਲ ਲਿਆ ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਜਿਹੜੀ ਆ 11 ਤਰੀਕ ਨੂੰ ਰਿਪੋਰਟ ਪੇਸ਼ ਹੋਈ ਤਾਂ ਆਨਰੇਬਲ ਸਪੀਕਰ ਸਾਹਿਬ ਨੇ ਇਹ ਬਤਾ ਪਾਸ ਕੀਤਾ ਕਿ ਸੈਸ਼ਨ ਜਿਹੜਾ 14 ਤੇ 15 ਤਰੀਕ ਲਈ ਵੀ ਹੋਊਗਾ ਤਾਂ ਕਿ ਇੱਕ achhi opportunity ਜਿਹੜੀ ਆ ਉਹ opposition ਨੂੰ ਮਿਲ ਸਕੇ opposition ਨੂੰ ਢਾਣੋ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਸਕੇ ਉਹਦੇ ਲਈ ਲੈ ਕੇ ਇਹ ਜਿਹੜਾ ਸੈਸ਼ਨ ਆ 4 ਦਿਨਾਂ ਦਾ ਹੋ ਗਿਆ ਪਹਿਲੇ ਦਿਨ ਪੰਜਾਬ ਦੇ ਅੰਦਰ ਪੰਜਾਬ ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ BBMB ਵਿੱਚ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ CISF ਦੀ CISF ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਜੁਨਾਨਿਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਪਾਸ ਕੀਤਾ ਹਾਲਾਂਕਿ ਇਹਦੇ ਅੰਦਰ ਬੜਾ ਸਪਸ਼ਟਾ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਨੇ 2121 ਦੇ ਅੰਦਰ 2121 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੈਂਟਰ ਸਰਕਾਰ ਨੂੰ ਸਹਿਮਤੀ ਦਿੱਤੀ ਗਈ ਸੀ ਕਿ ਸੀਆਈਐਸਐਫ ਦਾ ਗਠਨ ਜਿਹੜਾ ਹੈਗਾ ਉਹਨੂੰ ਇੱਥੇ ਲਾ ਦਿੱਤਾ ਜਾਵੇ। ਯਾਨੀ ਸਕਿਉਰਟੀ ਸੀਆਈਐਸਐਫ ਤੇ ਹਵਾਲੇ ਕੀਤੀ ਜਾਵੇ। 70 ਸਾਲ ਦਾ ਇਤਿਹਾਸ ਸਾ ਪੰਜਾਬ ਦੇ ਜਿੰਨੇ ਵੀ ਡੈਮ ਨੇ ਜਿੰਨੇ ਵੀ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਅੱਜ ਤੱਕ ਅੱਜ ਤੱਕ ਕਿਸੇ ਨੇ ਉਂਗਲ ਕਰਕੇ ਨਹੀਂ ਦੇਖਿਆ। ਹੱਥ ਲਾਉਣ ਦਾ ਬਹੁਤ ਦੂਰ ਦੀ ਗੱਲ ਆ ਪਰ ਲੇਕਿਨ ਜੋ ਸਾਜ਼ਿਸ਼ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਰਿਆਣਾ ਸਰਕਾਰ ਨਾਲ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਸੀ ਉਸ ਸਮੇਂ ਉਦੇ ਵਿੱਚ ਮੈਂ ਸੰਵੰਦ ਦਾ ਕਾਂਗਰਸ ਪਾਰਟੀ ਵੀ ਸ਼ਾਮਲ ਸੀ ਜਿਨ੍ਹਾਂ ਨੇ ਇੱਥੇ ਸੀਆਈਐਸਐਫ ਸੀਆਈਐਸਐਫ ਲਾਉਣ ਦਾ ਲਾਉਣ ਦੀ ਜਿਹੜੀ ਆਗਿਆ ਦਿੱਤੀ ਆ ਪਰ ਲੇਕਿਨ ਇਸ ਵਾਰ ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਸੁਧਾਰਦੇ ਹੋਏ ਆਪਣੀ ਗਲਤੀ ਮੰਨਦੇ ਹੋਏ ਆਪਣੇ ਆਪ ਨੂੰ ਕਰੈਕਟ ਕੀਤਾ ਔਰ ਜਿਹੜਾ ਮਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਬਰੋ ਲਿਆਂਦਾ ਗਿਆ ਉਹਨੂੰ ਸਪੋਰਟ ਕੀਤਾ ਔਰ ਮਤਾ ਜਿਹੜਾ ਯੂਨਾਨੀਮਸਲੀ ਪਾਸ ਹੋਇਆ ਸੋ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦਾ ਦੂਜੀਆਂ ਪਾਰਟੀਆਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅچھے ਟਾਂਗ ਦੇ ਨਾਲ ਫਿਰ ਦੁਬਾਰਾ ਆਪਣੀ ਗਲਤੀ ਵੀ ਸੁਧਾਰੀ ਔਰ ਪੰਜਾਬ ਸਰਕਾਰ ਦੀ ਸਪੋਰਟ ਕੀਤੀ। ਔਰ ਇਸ ਤੋਂ ਬਿਨਾ ਜਿਹੜੇ ਸਿਫ ਵਿਧਾਨਕ ਕਾਮਕਾਰ ਜਿਹੜੇ ਵਿਧਾਨਕ ਕਾਮਕਾਰ ਇਸ ਵਿਧਾਨ ਸਭਾ ਦੇ ਅੰਦਰ ਆਏ ਉਹਨਾਂ ਵਿੱਚ ਰਾਤ 12 ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਰਾਤ 12 ਪ੍ਰੋਫੈਸ਼ਨਲ ਹੁਸ਼ਿਆਰਪੁਰ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਸੀਜੀਸੀ ਸੀਜੀਸੀ ਯੂਨੀਵਰਸਿਟੀ ਮੋਹਾਲੀ ਇਹ ਦੋ ਬਿੱਲ ਜਿਹੜੇ ਪੰਜਾਬ ਵਿਧਾਨ ਸਭਾ ਚ ਆਇਆ ਜਿਹੜੇ ਕਿ ਪੰਜਾਬ ਦੀ এডਿਕੇਸ਼ਨ ਦੇ ਢਾਂਚੇ ਨਾਲ ਸੰਬੰਧਿਤ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੀ এডਿਕੇਸ਼ਨ ਯੂਨੀਵਰਸਿਟੀਾਂ ਦੀ ਸਥਾਪਨਾ ਹੋ ਰਹੀ ਆ ਔਰ ਪੰਜਾਬ ਸਰਕਾਰ ਲਗਾਤਾਰ ਜਿੱਥੇ ਆਪਣੇ ਬੱਚਿਆਂ ਨੂੰ ਅੱਛੀ এডਿਕੇਸ਼ਨ ਦੇਣ ਦਾ ਯਤਨ ਕਰ ਰਹੀ ਆ ਔਰ ਦੇ ਰਹੀ ਆ ਔਰ ਉੱਥੇ ਹੀ ਬਾਹਰਲੇ ਸੂਬਿਆਂ ਦੇ ਜਿਹੜੇ ਲੋਕ ਨੇ ਬੱਚੇ ਨੇ ਉਹ ਵੀ ਆ ਕੇ ਇੱਥੇ ਉੱਚੀ ਸਿੱਖਿਆ ਹਾਸਲ ਕਰਕੇ ਜਿਹੜੇ ਉਹ ਜਾ ਰਹੇ ਨੇ ਇਹ ਦੋ ਬਿੱਲ ਸੀ ਜਿਹੜੇ ਉਹਨਾਂ ਉੱਤੇ ਵੀ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨੇ ਆਪਣੀ ਸੈਂਪਲੀ ਪਰ ਕੀਤੀ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਪਰੰਪਰਾ ਸੀ ਇਸ ਤੋਂ ਬਿਨਾ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ 2025 ਆਇਆ ਔਰ ਇਸ ਨੂੰ ਵੀ ਯੂਨਾਨੀਮਸਲੀ ਪਾਸ ਕੀਤਾ ਗਿਆ ਔਰ ਇਹਦੇ ਉੱਤੇ ਕਿਸੇ ਨੇ ਵੀ ਕੋਈ ਕਿਸੇ ਕਿਸਮ ਦੀ ਆਰਗੂਮੈਂਟ ਜਾਂ ਬਹਿਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਨਾ ਹੀ ਇਹਨੂੰ ਕਿਸੇ ਨੇ ਕਿਹਾ ਕਿ ਇਹ ਪੰਜਾਬ ਦੇ ਕਿਸੇ ਵੀ ਧਿਰ ਦੇ ਖਿਲਾਫ ਆ ਬਲਕਿ ਇਦੇ ਅੰਦਰ ਮੈਂ ਸਮਝਦਾ ਜਿਹੜੇ ਸਾਡੇ ਛੋਟੇ ਸ਼ਾਪਕੀਪਰ ਸੀ ਛੋਟੇ ਦੁਕਾਨਦਾਰ ਸੀ ਉਹਨਾਂ ਨੂੰ ਹੀ ਪ੍ਰੋਟੈਕਟ ਕੀਤਾ ਗਿਆ ਸੀ ਅਗੇ ਇਨਸਪੈਕਟਰੀ ਰਾਤ ਜਿਹੜਾ ਇਸ ਐਕਟ ਦੇ ਬਹਾਨੇ ਬਹੁਤ ਸਾਰੇ ਜਿਹੜੇ ਇਨਸਪੈਕਟਰ ਸੀਗੇ ਉਹ ਚਲੇ ਜਾਂਦੇ ਸੀ ਔਰ ਕੋਈ ਨਾ ਕੋਈ ਨੁਕਸ ਕੱਟ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਕੋਈ ਨਾ ਕੋਈ ਟੈਕਨੀਕਲ ਖਾਮੀ ਜਿਹੜੀ ਆ ਉਹਨੂੰ ਲੱਭ ਕੇ ਪੰਜਾਬ ਦੇ ਸ਼ਾਪਕੀਪਰ ਨੂੰ ਪੰਜਾਬ ਦੇ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਸੀਗਾ ਔਰ ਇਸ ਬਿਲ ਵੀ ਜਿਹੜਾ ਬਹੁਤ ਲੰਬੇ ਅਰਸੇ ਬਾਅਦ ਇਹਦੇ ਵਿੱਚ 58 ਤੋਂ ਬਾਅਦ 1958 ਤੋਂ ਬਾਅਦ ਇਹ ਪਹਿਲੀ ਐਮੈਂਡਮੈਂਟ ਆ 1958 ਤੋਂ ਲੈ ਕੇ 1958 ਤੋਂ ਲੈ ਕੇ ਹੁਣ ਤੱਕ ਜਿਹੜਾ 225 ਆ ਗਿਆ ਔਰ ਪਹਿਲੀ ਐਮੈਂਡਮੈਂਟ ਹੋਈ ਔਰ ਜਿਹਦੇ ਨਾਲ ਮੈਂ ਸੰਬੰਧਦਾ ਪੰਜਾਬ ਦੇ ਦੁਕਾਨਦਾਰ ਭਰਾਵਾਂ ਨੂੰ ਪੰਜਾਬ ਦੇ ਛੋਟੇ ਸ਼ਾਪਕੀਪਰਜ਼ ਨੂੰ ਵੱਡੀ ਰਾਹਤ ਮਿਲੀ ਹੁਣ ਜਿਹੜਾ ਇਨਸਪੈਕਟਰੀ ਰਾਜ ਆ ਉਹਦਾ ਖਤਮਾ ਹੋਇਆ ਇਸ ਤੋਂ ਬਿਨਾ ਦਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਅਮੈਂਡਮੈਂਟ 225 ਆਇਆ ਜਿਸ ਦੇ ਵਿੱਚ ਜਿਸ ਦੇ ਵਿੱਚ ਜਿਹੜਾ ਲੇਬਰ ਦਾ ਕੰਟੈਂਟ ਸੀ ਲੇਬਰ ਤੇ EMPLOYEE ਤੇ EMPLOYEE ਦਾ ਜਿਹੜਾ ਸ਼ੇਅਰ ਸੀ ਉਹਦੇ ਵਿੱਚ ਵਾਅਦਾ ਕੀਤਾ ਗਿਆ ਇਹ ਵੀ ਜਿਹੜਾ ਐਕਟ ਸੀਗਾ ਇਹਨੂੰ ਵੀ ਸਾਰੀਆਂ ਧਿਰਾਂ ਨੇ ਯੂਨਾਨੀਮਸਲੀ ਯਾਨੀ ਕਿ ਇੱਕ ਮਤ ਹੋ ਕੇ ਪਾਸ ਕੀਤਾ ਇਸ ਤੋਂ ਬਾਅਦ ਦਾ ਪ੍ਰੋਵੈਂਸ਼ਨ ਆਫ क्रੂਅਲਟੀ ਟੂ ਐਨੀਮਲਸ ਐਕਟ ਜਿਹੜਾ ਜਿਹੜਾ ਪੰਜਾਬ ਅਮੈਂਡਮੈਂਟ 225 ਦਾ ਪ੍ਰੋਵੈਂਸ਼ਨ ਆਫ क्रੂਅਲਟੀ ਟੂ ਐਨੀਮਲਸ ਜਿਹੜੀਆਂ ਕਿ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਨਾਲ ਸਾਡੀਆਂ ਬੈਲ ਦੌੜਾਂ ਦੇ ਨਾਲ ਸੰਬੰਧਿਤ ਟੈਕਸ ਸੀ ਉਹ ਵੀ ਇਸ ਵਿਧਾਨ ਸਭਾ ਦੇ ਵਿੱਚ ਆਇਆ ਔਰ ਇਸ ਦੇ ਉੱਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਇਹ ਵੀ ਬਿੱਲ ਜਿਹੜਾ ਜੁਰਾਨੀ ਬਸਲੀ ਪਾਸ ਹੋਇਆ ਇਸ ਤੋਂ ਬਾਅਦ ਮੇਰੇ ਡਿਪਾਰਟਮੈਂਟ ਦੇ ਦੋ ਬਿੱਲ ਸੀ ਦਾ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਐਮੈਂਡਮੈਂਟ ਬਿੱਲ 2025 ਜਿਹੜਾ ਇੱਕ ਟੈਕਸ 2018 ਦੇ ਵਿੱਚ ਕਾਂਗਰਸ ਪਾਰਟੀ ਚ ਲਾਇਆ ਸੀਗਾ ਉਹਦੇ ਵਿੱਚ ਅਸੀਂ ਸ਼ੋਧ ਕੀਤੀ ਕਿ ਜੇਕਰ ਕੋਈ ਟੈਕਸ ਜਿਹੜਾ ਜਿਹੜਾ ਸਾਲ ਦਾ ਟੈਕਸ 24 ਰੁਪਏ ਬਣਦਾ ਜੇਕਰ ਕੋਈ ਇੱਕ ਇੱਕ ਸਮੇ ਯਕਮੁਖਤ ਯਾਨੀ ਕਿ ਵਨ ਟਾਈਮ ਪਰ ਚਾਹੁੰਦਾਗਾ ਤਾਂ ਅਸੀਂ ਉਹਨੂੰ 200 ਰੁਪਏ ਦੀ ਸਰਾਨਾ ਛੋਟ ਦੇਵਾਂਗੇ ਇਹ ਵੀ ਐਕਟ ਜਿਹੜਾ ਜੁਰਾਨੀ ਮਸਲੀ ਪਾਸ ਹੋਇਆ ਔਰ ਇਸ ਤੋਂ ਬਿਨਾ ਦਾ ਦਾ ਪੰਜਾਬ ਐਪਰੋਪ੍ਰੀਏਸ਼ਨ ਐਕਟ ਰੀਪੀਲ ਬਿਲ ਕਿਉਂਕਿ 1985 ਤੋਂ ਲੈ ਕੇ 1985 ਤੋਂ ਲੈ ਕੇ ਜੇਕਰ ਮੈਂ ਗੱਲ ਕਰਾਂ ਹੁਣ ਤੱਕ 1985 ਤੋਂ ਲੈ ਕੇ ਲਗਾਤਾਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਐਪ੍ਰੋਪ੍ਰੀਏਸ਼ਨ ਬਿੱਲ ਜਿਹੜੇ ਨੇ ਉਹ ਪਾਸ ਹੁੰਦੇ ਰਹੇ ਔਰ ਇੱਕ ਬਹੁਤ ਵੱਡੀ ਲਾਈਨ ਜਿਹੜੀ ਆ ਲੱਗੀ ਉਹ ਸਾਰੇ ਬਿੱਲਾਂ ਦੀ ਕੋਈ ਅਹਿਮਤ ਨਹੀਂ ਰਹੀ ਸੀਗੀ ਉਹ ਤਰਕ ਸੰਗਤ ਨਹੀਂ ਰਹਿ ਸੀਗੇ ਉਹ ਆਪਣਾ ਜਿਹੜਾ ਸਮੇਂ ਦੇ ਨਾਲ ਐਕਟ ਦੀ ਅਹਿਮਤ ਖਤਮ ਹੋ ਜਾਂਦੀ ਆ ਸੋ ਸਾਰੇ ਐਕਟ ਜਿਹੜੇ ਸੀ ਉਹ ਵੀ ਰਿਪੀਲ ਕੀਤੇ ਗਏ ਉਹਨਾਂ ਨੂੰ ਲੈ ਕੇ ਵੀ ਸਾਰੀ ਜਿਹੜੀ ਐ ਸਹਿਮਤੀ ਬਣੀ ਔਰ ਇਸ ਤਰ੍ਹਾਂ ਇੱਕ ਅਹਿਮ ਜਿਹੜਾ ਬਿੱਲ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾਗਾ ਤਾਂ ਪੰਜਾਬ ਦਾ ਪੰਜਾਬ ਪ੍ਰੋਵੈਂਸ਼ਨ ਆਫ ਅਫੈਂਸ ਅਗੇਂਸਟ ਹੋਲੀ ਸਕ੍ਰਿਪਟਸ ਯਾਨੀ ਧਾਰਮਿਕ ਗ੍ਰੰਥਾਂ ਦੇ ਖਰਾਫ ਜਿਹੜੇ ਵੀ ਬੰਦੇ ਸਾਜ਼ਿਸ਼ ਰਚਦੇ ਨੇਗੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦੇ ਨੇਗੇ ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦੇ ਨੇਗੇ ਉਸ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਆਨਰੇਬਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਜੀ ਐਕਟ ਲੈ ਕੇ ਆਏ ਸੀ ਉਸ ਐਕਟ ਦੇ ਉੱਤੇ اپੋਜੀਸ਼ਨ tirne ਚਰਚਾ ਦਾ ਸਮਾਂ ਮੰਗਿਆ ਔਰ ਇੱਕ ਦਿਨ ਦਾ ਚਰਚਾ ਦਾ ਸਮਾਂ ਵੀ ਦਿੱਤਾ ਗਿਆ ਔਰ ਚਰਚਾ ਕਰਨ ਤੋਂ ਬਾਅਦ ਔਰ ਸਾਰਿਆਂ ਨੇ ਜੁਰਾਨੀ ਬਸਰੀ ਫਿਰ ਇਕਮਤ ਹੋ ਕੇ ਜਿਹੜਾ ਉਹ ਐਕਟ ਸੀ ਉਹਨੂੰ ਸਿਲੇਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਤਾਂ ਕਿ ਇੱਕ ਅੱਛੀ ਜਿਹੜੀ ਆ ਚੰਗੀ ਲੈਜਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਸਕੇ ਇਹ ਭਵਿੱਖ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਦੇ ਦੇਸ਼ ਦੇ ਦੁਨੀਆ ਦੇ ਜਿਹੜੇ ਧਾਰਮਿਕ ਗ੍ਰੰਥੇ ਉਹਨਾਂ ਦਾ ਕੋਈ ਕਿਸਮ ਦੀ ਕੋਈ ਛੇੜਛਾੜ ਨਾ ਕਰ ਸਕੇ ਕਿਸੇ ਕਿਸਮ ਦਾ ਅਪਮਾਨ ਜਿਹੜਾ ਉਹ ਨਾ ਕਰ ਸਕੇ ਇਸ ਤੋਂ ਬਿਨਾ ਜਿਹੜਾ ਡਰਗ ਦਾ ਇਸ਼ੂ ਸੀਗਾ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਡਰੱਗ ਦਾ ਇਸ਼ੂ ਵੀ ਬੜਾ ਅਹਿਮ ਇਸ਼ੂ ਰਹਾ ਉਸ ਨੂੰ ਲੈ ਕੇ ਲੰਬੀ ਚਰਚਾ ਹੋਈ ਔਰ ਉਹਦੇ ਵਿੱਚ ਮੈਂ ਸਮਝਦਾ ਸਾਰਿਆਂ ਨੇ ਇੱਕੋ ਮਤ ਹੋ ਕੇ ਕਿਹਾ ਕਿ ਅਸੀਂ ਡਰੱਗ ਜਿਹੜਾ ਮਾਫੀਆ ਉਹਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ ਪਰ ਲੇਕਿਨ ਅਫਸੋਸ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਸੀ ਤਾਂ ਉਸ ਸਮੇਂ ਬਹੁਤ ਸਾਰੇ ਕਾਂਗਰਸ ਦੇ ਲੀਡਰ ਬਹੁਤ ਸਾਰੇ ਕਾਲੀ ਦਲ ਦੇ ਚਰੋਣਾ ਹੀ ਸੀ ਉਹਨਾਂ ਦਾ ਫਰਜ਼ ਬਣਦਾ ਸੀਗਾ ਉਹ ਤਾਂ ਆਪਣੇ ਵਿਅਕਤੀ ਨੂੰ ਡਿਫੈਂਡ ਕਰਨਗੇ ਕਰਨਗੇ ਪਰ ਕੁਝ ਉਹ ਲੋਕ ਕਾਂਗਰਸ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਦੇ ਉਹ ਡਰੱਗ ਮਾਫੀਆ ਦੇ ਨਾਲ ਖੜੇ ਸੀ ਉਹ ਗੈਂਗਸਟਰਵਾਦ ਦੇ ਖੜੇ ਸੀਗੇ ਸੋ ਮੈਂ ਤੁਹਾਡੇ ਜਰੀਏ ਆਪੋਜੀਸ਼ਨ ਦਾ ਇਸ ਗੱਲ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਰਿਆਂ ਬਿਲਾ ਦੇ ਉੱਤੇ ਆਪਣੀ ਜਿਹੜੀ ਹੈ ਸਹਿਮਤੀ ਪ੍ਰਗਟ ਕੀਤੀ ਔਰ ਦੂਸਰਾ ਉਹਨਾਂ ਨੇ ਸਹਿਮਤੀ ਪ੍ਰਗਟਾ ਤਾ ਕੀਤੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਵਿਅਕਤੀ ਦੇ ਨਾਲ ਕੋਈ ੱਟਕਾ ਨਹੀਂ ਕਰਨਾ ਚਾਹੁੰਦੀ ਔਰ ਜਿਹੜੇ ਵੀ ਬਿਲ ਬਣਦੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਬਣਦੇ ਨੇ ਚਾਹੇ ਉਹ ਰਿਮਲ ਕਰੀਟੀ ਬਿੱਲ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸ਼ਾਪਸ ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸਾਡੇ ਜਿਹੜਾ ਟੈਕਸ ਵਾਲਾ ਬਿੱਲ ਆ ਉਹਦੀ ਗੱਲ ਕਰ ਲਈਏ ਤੇ ਸਾਰੇ ਬਿੱਲ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਭਲਾਈ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਬਣਦੇ ਨੇ ਇਸ ਗੱਲ ਕਰਕੇ ਆ ਕਿ ਪਹਿਲੀ ਵਾਰ ਹੋਇਆ ਮੈਂ ਵੀ ਪੰਜਾਬ ਦੀ ਵਿਧਾਨ ਸਭਾ ਚ ਬੈਨ ਵੀ 8ਵਾਂ 9ਵਾਂ ਸਾਲ ਆ ਸੈਕੰਡ ਟਰਮ ਮੇਰੀ ਵੀ ਆ ਔਰ ਅੱਜ ਤੱਕ ਕਦੇ ਵੀ ਕਿਸੇ ਬਿਲੰਦ ਸਹਿਮਤੀ ਨਹੀਂ ਬਣੀ ਸੀ ਹੁਣ ਜਿਹੜੀ ਸਹਿਮਤੀਆ ਬਣੀ ਆ ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ ਬੜੇ ਬੜੀ ਜੜੀਆ ਅੱਛੇ ਤਰੀਕੇ ਦੇ ਨਾਲ ਬੜੀ ਕਮਿਟਮੈਂਟ ਦੇ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾ ਰਹੀ ਆ ਔਰ ਪੰਜਾਬ ਜਿਹੜਾ ਉਹ ਚਾਰੇ ਪਾਸਿਓਂ ਪ੍ਰੋਗਰੈਸ ਕਰ ਰਿਹਾ ਧੰਨਵਾਦ ਥੈਂਕ ਯੂ ਕਿਮਾ ਸਾਹਿਬ ਜਿਹੜਾ ਤੁਸੀਂ ਪੰਜਾਬ ਸਟੇਟ ਡਿਵੈਲਪਮੈਂਟ ਐਕਟ ਦੀ ਗੱਲ ਕੀਤੀ ਹੈ 298 ਹੱਥ ਐਨਰਜੀ ਇਹ ਜਿਹੜੇ professionਲ ਜਿਹੜੇ ਹੋਏ ਬੰਦੇ ਵਾ ਸਾਰੇ ਤਾਂ 200 ਚਲੇ ਜਾਂਦਾ ਕਿ ਸਿਰਫ ਜਿਹੜੇ ਇਨਕਮ ਟੈਕਸ ਭਈ ਨੇ ਜਿਹੜੇ ਇਨਕਮ ਟੈਕਸ ਭਈ ਨੇ